ਮੁਕਤਸਰ ਜ਼ਿਲ੍ਹੇ ਦੇ ਪਿੰਡ ਹਰੀਕੇ ਕਲਾਂ ਦਾ ਮੌਜੂਦਾ ਸਰਪੰਚ ਅਫੀਮ ਦੀ ਤਸਕਰੀ ਵਿੱਚ 3 ਸਾਲ ਸਜ਼ਾ ਕੱਟ ਕੇ ਜ਼ਮਾਨਤ ਤੇ ਬਾਹਰ ਆਇਆ ਤੇ ਇਹ ਤਸਕਰ ਸਰਪੰਚ ਜਿੱਤ ਗਿਆ। ਅਫੀਮ ਤਸਕਰੀ 'ਚ ਇਸ ਨੂੰ 10 ਸਾਲ ਸਜ਼ਾ ਹੋਈ ਸੀ। ਹਾਲਾਂਕਿ ਨਸ਼ੇ ਤਸਕਰੀ ਵਾਲਾ ਕੋਈ ਵੀ ਬੰਦਾ ਚੋਣ ਲੜ ਹੀ ਨਹੀਂ ਸਕਦਾ। ਇਸ ਦੀ ਸ਼ਿਕਾਇਤ ਉਸ ਵੇਲੇ ਹੋਈ, ਪਰ ਸੁਣਵਾਈ ਨਾ ਹੋ ਸਕੀ। ਫੇਰ ਸਬੂਤਾਂ ਸਣੇ ਕੇਸ ਅਦਾਲਤ ਵਿੱਚ ਗਿਆ ਤਾਂ ਹੇਠਲੀ ਅਦਾਲਤ ਨੇ ਹੀ ਇਸ ਸਰਪੰਚ ਬਣੇ ਤਸਕਰ ਨੂੰ ਸਰਪੰਚੀ ਤੋਂ ਲਾਹ ਕੇ ਦੂਜੇ ਨੰਬਰ ਤੇ ਆਏ ਕੈਂਡੀਡੇਟ ਨੂੰ ਸਰਪੰਚ ਘੋਸ਼ਿਤ ਕਰ ਦਿੱਤਾ। ਇੱਕ ਨਸ਼ਾ ਤਸਕਰ ਹੀ ਜਦੋਂ ਪਿੰਡ ਦਾ ਮੋਢੀ ਬਣੂ ਤਾਂ ਰੱਬ ਵੀ ਕੀ ਕਰੂ। ਇਹ ਤਸਕਰ ਅਜੇ ਵੀ ਬਾਜ਼ ਨਹੀਂ ਆਉਂਦਾ ਤੇ ਵੀਡੀਓ ਬਣਾ ਕਿਵੇਂ ਚਿਕਨੀਆਂ ਚੋਪੜੀਆਂ ਮਾਰ ਕੇ ਆਪਣੇ ਆਪ ਨੂੰ ਸੱਚਾ ਦੱਸ ਰਿਹਾ ਹੈ, ਤੁਹਾਨੂੰ ਇਹ ਵੀ ਸੁਣਾਉਂਦੇ ਹਾਂ। ਇਸ ਦੇ ਨਾਲ ਹੀ ਵਕੀਲ ਤੋਂ ਵੀ ਸੁਣੋ ਪੂਰੇ ਸਬੂਤਾਂ ਬਾਰੇ, ਕਿਵੇਂ ਇਹ ਤਸਕਰ ਪਹਿਲਾਂ ਸਰਪੰਚ ਬਣਿਆ ਤੇ ਫਿਰ ਕਿਵੇਂ ਸਬੂਤ ਵੇਖ ਕੇ ਅਦਾਲਤ ਨੇ ਇਸ ਨੂੰ ਠੁੱਡਾ ਮਾਰ ਕੇ ਸਰਪੰਚੀ ਤੋਂ ਲਾਹ ਦਿੱਤਾ। Fatafat TV ਲਈ ਰਿਪੋਰਟ ਬਿਊਰੋ ਦੇ ਨਾਲ।
ਇਹ ਫੈਸਲਾ ਮੈਨੂੰ ਇਹ ਲੱਗਦਾ ਹੈ ਐਸਡੀਐਮ ਮੈਡਮ ਨੇ ਸੁਣਾਇਆ ਤੇ ਲਿਖ ਕੇ ਕਿਤੋਂ ਹੋਰ ਆਇਆ। ਇਹ ਫੈਸਲਾ ਆਪਣੇ ਬਿਲਕੁਲ ਖਿਲਾਫ ਆਇਆ। ਇਸ ਫੈਸਲੇ 'ਚ ਮੈਂ ਤੁਹਾਨੂੰ ਦੱਸ ਦਿਆਂ, ਮੈਂ ਇਸ ਲਈ ਇਹ ਵੀਡੀਓ ਬਣਾ ਰਿਹਾ ਵੀ ਤੁਹਾਡਾ ਹੌਸਲਾ ਬਣਿਆ ਰਵੇ। ਇਸ ਫੈਸਲੇ 'ਚ ਆਪਾਂ ਨੂੰ ਖਾਰਜ ਕਰਕੇ ਸਰਪੰਚੀ ਪਦ ਤੋਂ ਤੇ ਵਿਰੋਧੀ ਧਿਰ ਨੂੰ, ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਸ਼ਿਕਸਤ ਦਿੱਤੀ ਸੀ, ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਸੀ, ਤੇ ਸਰਕਾਰ ਨੇ ਉਹਨਾਂ ਨੂੰ ਆਪਣੇ ਸਰਪੰਚ ਇੱਕ ਵਾਰ ਘੋਸ਼ਿਤ ਕਰ ਲਿਆ। ਐਸਡੀਐਮ ਮੈਡਮ ਤੋਂ ਇਹ ਫੈਸਲਾ ਜਾਰੀ ਕਰਵਾ
ਹੋ ਜੂਗੀ ਵੀ ਆਇਆ ਸਰਕਾਰ, ਕਹਿਣਾ ਬੜਾ ਸੌਖਾ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ। ਪਰ ਜਿਹੜੇ ਮੈਂ ਤੁਹਾਨੂੰ ਫੈਕਟਸ ਦੱਸੂੰਗਾ, ਉਹਦੇ ਤੋਂ ਸੁਣਨ ਵਾਲੇ ਆਪ ਹੀ ਅੰਦਾਜ਼ਾ ਲਾ ਲੈਣ ਵੀ ਧੱਕਾ ਉਹਦੇ ਨਾਲ ਹੋਇਆ ਜਾਂ ਇਲੈਕਟ ਹੋਏ ਬੰਦੇ, ਜਦੋਂ ਇਲੈਕਸ਼ਨ ਹੋਇਆ ਉਦੋਂ ਹੋਇਆ ਸੀ। ਇਹ ਜੀ ਨੋਮੀਨੇਸ਼ਨ ਫਾਰਮ ਦਿੱਤਾ ਪ੍ਰਗਟ ਸਿੰਘ, ਸੌਰੀ, ਗੁਰਪ੍ਰੀਤ ਸਿੰਘ ਨੇ ਆਪਦਾ। ਉਹਦੇ 'ਚ ਇਹਨੇ ਡਿਸਕਲੋਜ਼ ਕੀਤਾ ਵੀ ਮੈਨੂੰ NDPS act 3 kilo ਅਫੀਮ ਦੀ ਰਿਕਵਰੀ ਦੇ ਕੇਸ 'ਚ ਸਜ਼ਾ ਹੋਈ ਵੀ ਹੈ ਤੇ ਮੇਰੀ ਹਾਈ ਕੋਰਟ ਤੋਂ ਜ਼ਮਾਨਤ ਹੋਈ ਹੈ। ਤੇ ਜਿਹੜਾ ਇਲੈਕਸ਼ਨ ਕਮਿਸ਼ਨ Punjab ਦੇ ਐਕਟ ਮੁਤਾਬਕ ਜਿਹੜਾ ਬੰਦਾ ਇਲੈਕਸ਼ਨ ਲੜਨਾ ਹੈ ਜਿਹਨੇ, ਉਹਦੀ ਬੇਸਿਕ ਕੁਆਲੀਫਿਕੇਸ਼ਨ ਸੈਕਸ਼ਨ 208 Punjab ਪੰਚਾਇਤੀ ਰਾਜ ਐਕਟ 'ਚ ਪ੍ਰੋਵਾਈਡਡ ਹੈ। ਦੋ ਅੱਗੇ section 8 Representation of People Act ਕਹਿੰਦਾ ਵੀ ਜਿਹੜਾ ਬੰਦਾ NDPS ਦਾ ਕਨਵਿਕਟਡ ਹੈ, ਉਹ ਇਲੈਕਸ਼ਨ ਲੜ ਹੀ ਨਹੀਂ ਸਕਦਾ। ਹੁਣ ਇਹਦਾ ਕੀ ਹੋਇਆ ਵੀ ਗੁਰਪ੍ਰੀਤ ਸਿੰਘ ਦੇ ਖਿਲਾਫ FIR ਦਰਜ ਹੋਈ 3 ਕਿਲੋ ਅਫੀਮ ਦੀ ਰਿਕਵਰੀ ਦੀ 12/7/2012 ਨੂੰ, ਤੇ ਉਸ ਕੇਸ ਦਾ ਮੁਕੱਦਮੇ ਦਾ ਸਰਦਾਰ ਨਿਰਭਉ ਸਿੰਘ ਗਿੱਲ, ਜੱਜ ਸਪੈਸ਼ਲ ਕੋਰਟ ਪਟਿਆਲਾ ਨੇ ਫੈਸਲਾ ਕੀਤਾ 17/9/2024 ਨੂੰ 10 ਸਾਲ ਦੀ ਸਜ਼ਾ ਤੇ 1 ਲੱਖ ਰੁਪਈਆ ਜੁਰਮਾਨਾ। ਉਸ ਫੈਸਲੇ ਦੇ ਖਿਲਾਫ ਇਹਨਾਂ ਨੇ ਅਪੀਲ ਫਾਈਲ ਕਰਤੀ ਮਾਨਯੋਗ ਹਾਈ ਕੋਰਟ 'ਚ, ਤੇ 3 ਸਾਲ 19 ਦਿਨ ਸਜ਼ਾ ਕੱਟਣ ਤੋਂ ਬਾਅਦ ਹਾਈ ਕੋਰਟ ਨੇ ਇਹਦੀ ਜ਼ਮਾਨਤ ਕਰਤੀ ਇਸ ਗਰਾਊਂਡ ਤੇ ਵੀ 10 ਸਾਲਾਂ 'ਚੋਂ ਇਹ 3 ਸਾਲ ਤੇ 19 ਦਿਨ ਕੱਟ ਚੁੱਕਿਆ ਹੈ। ਤੇ ਮਾਨਯੋਗ ਹਾਈ ਕੋਰਟ ਨੇ 30/10/2015 ਨੂੰ ਇਹਨੂੰ ਜ਼ਮਾਨਤ ਦੇ ਦਿੱਤੀ।
ਹੁਣ ਅਪੀਲ ਹਲੇ ਪੈਂਡਿੰਗ ਹੈ, 10 ਸਾਲ ਸਜ਼ਾ ਹੋਈ ਵੀ ਹੈ। ਇਸ ਤੋਂ ਇਲਾਵਾ ਇਹਨੇ ਜਿਹੜਾ ਨੋਮੀਨੇਸ਼ਨ ਫਾਰਮ ਸੀ ਇਹਨਾਂ ਦਾ, ਨੋਮੀਨੇਸ਼ਨ ਫਾਰਮ ਜਿਨ੍ਹਾਂ ਨੇ ਦੋ ਇਹਨਾਂ ਦੇ ਖਿਲਾਫ ਮੁਕੱਦਮੇ ਹੋਰ ਸੀ ਜਿਹੜੇ ਕਿ ਉਹਨਾਂ ਦਾ ਆਊਟਕਮ ਜੋ ਮਰਜ਼ੀ ਸੀ, ਬਟ ਉਹ ਡਿਸਕਲੋਜ਼ ਕਰਨੇ ਬਣਦੇ ਸੀ। ਇੱਕ FIR ਸੀ ਉਹ ਜੀ 104 ਨੰਬਰ 27/10/2010 ਦੀ ਥਾਣਾ ਘਨੌਰ, under section 15 NDPS act. 15 NDPS act ਹੁੰਦਾ ਪੋਸਤ ਦੀ ਰਿਕਵਰੀ। ਇੱਕ FIR ਸੀ 313 ਨੰਬਰ 12/9/2011 ਦੀ ਕਤਲ ਦੇ ਮੁਕੱਦਮੇ ਦੀ, ਇਹ ਸੀਗੀ ਜੀ ਤ੍ਰਿਪੜੀ ਥਾਣੇ ਦੀ ਪਟਿਆਲੇ ਦੀ। ਇਹ ਇਹਨਾਂ ਨੇ ਆਪਦੀਆਂ ਜਿਹੜੀਆਂ ਹੈਗੀਆਂ ਦੋਨੋਂ FIRਾਂ ਬਾਰੇ ਆਪਦੇ ਨੋਮੀਨੇਸ਼ਨ ਫਾਰਮ 'ਚ ਡਿਸਕਲੋਜ਼ ਨਹੀਂ ਕੀਤਾ। ਤੇ ਜਿਹੜੀ ਸਾਰਿਆਂ ਨਾਲੋਂ ਇੰਟਰਸਟਿੰਗ ਗੱਲ ਹੈ ਵੀ ਜਦੋਂ ਨੋਮੀਨੇਸ਼ਨ ਭਰੇ ਗਏ ਤੇ ਜਿਸ ਦਿਨ ਇਤਰਾਜ਼ ਕਰਨੇ ਸੀ, ਉਦੋਂ ਅਸੀਂ ਪ੍ਰਗਟ ਸਿੰਘ ਵੱਲੋਂ ਇਤਰਾਜ਼ ਕੀਤੇ ਵੀ ਭਾਈ ਇਹ ਜਿਹੜਾ ਡਿਸਕੁਆਲੀਫਾਈਡ ਹੈ ਬੰਦਾ, ਇਹ ਇਲੈਕਸ਼ਨ ਨਹੀਂ ਲੜ ਸਕਦਾ, ਹੀ is not eligible, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਹੈਰਾਨ ਹੋਵੋਗੇ ਤੁਸੀਂ ਕਿ 7/10/2024 ਨੂੰ ਤੇ 14/10/2024 ਨੂੰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜੀਆਂ ਹੈਗੀਆਂ ਈਮੇਲਸ ਕੀਤੀਆਂ ਸਕਰੂਟਨੀ ਵੇਲੇ ਵੀ ਇਹ he is not eligible, but ਸਾਡੀ ਉਦੋਂ ਕੋਈ ਸੁਣਵਾਈ ਨਹੀਂ ਹੋਈ। ਤੇ ਅਸੀਂ ਧੰਨਵਾਦੀ ਹਾਂ ਮਾਨਯੋਗ ਚੋਣ ਕਮਿਸ਼ਨ ਦੇ, ਜਿਨ੍ਹਾਂ ਨੇ ਸਾਡੀ ਚੋਣ ਟ੍ਰਿਬਿਊਨਲ ਦੇ, ਜਿਨ੍ਹਾਂ ਨੇ ਪਟੀਸ਼ਨ ਅਲਾਉ ਕੀਤੀ ਸਾਡੀ। ਹੁਣ ਇਹਦੇ 'ਚ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ ਵੀ ਜਿਹੜੇ ਉਹ ਕਹਿੰਦੇ ਧੱਕਾ ਹੋਇਆ ਸਾਡੇ ਨਾਲ। ਇਲੈਕਸ਼ਨ ਪਟੀਸ਼ਨ ਅਸੀਂ ਫਾਈਲ ਕੀਤੀ ਸੀ 14/11/2024 ਨੂੰ, 13 ਤਰੀਕਾਂ ਪਈਆਂ ਉਹਦੇ ਤੇ। ਇਹ ਨਹੀਂ ਵੀ ਅਸੀਂ ਪਹਿਲੇ ਦਿਨ ਫਾਈਲ ਕੀਤੀ ਤੇ ਅਗਲੇ ਦਿਨ ਸਾਨੂੰ ਡਿਕਲੇਅਰ ਕਰਕੇ ਭੇਜਤਾ ਅਗਲਿਆਂ ਨੇ। ਪਹਿਲਾਂ ਤਾਂ ਇਹ ਪੇਸ਼ ਹੋ ਕੇ ਜਵਾਬ ਦਾਅਵੇ ਤੇ ਤਰੀਕਾਂ ਲੈਂਦੇ ਰਹੇ। ਟੋਟਲ 13 ਤਰੀਕਾਂ ਪਈਆਂ, ਜਦੋਂ ਕਿ Punjab State Election Commission Act 1994 provide ਕਰਦਾ ਹੈ ਵੀ ਇਲੈਕਸ਼ਨ ਪਟੀਸ਼ਨ ਦੀ ਜਿਹੜੀ ਪ੍ਰੋਸੀਡਿੰਗ ਹੈ ਡੇ ਬਾਈ ਡੇ ਹੋਣੀ ਹੈ ਤੇ ਇਹਦਾ ਮੈਕਸਿਮਮ ਐਕਸਟੈਂਟ ਹੈ 6 ਮਹੀਨਿਆਂ ਦਾ, ਫੈਸਲਾ 6 ਮਹੀਨਿਆਂ ਦੇ ਵਿੱਚ ਵਿੱਚ ਹੋਣਾ। ਜਿਹੜਾ ਰਿਟਰਨਿੰਗ ਅਫਸਰ ਸਾਹਿਬ ਸੀ, ਉਹਨਾਂ ਨੇ ਆਪਦਾ ਜਵਾਬ ਦਿੱਤਾ ਇਲੈਕਸ਼ਨ ਪਟੀਸ਼ਨ 'ਚ। ਉਹਨਾਂ ਨੇ ਇਹਦਾ ਗੁਰਪ੍ਰੀਤ ਸਿੰਘ ਦਾ ਨੋਮੀਨੇਸ਼ਨ ਫਾਰਮ ਪਲੇਸ ਕੀਤਾ ਫਾਈਲ ਤੇ, ਜਿਹਦੇ ਮੁਤਾਬਕ ਇਹ ਜਿਹੜੀਆਂ ਗੱਲਾਂ ਅਸੀਂ ਕਹਿੰਦੇ ਸੀ ਇਹ ਸਾਰੀਆਂ ਸਾਬਤ ਹੋਈਆਂ ਜੀ। ਤੇ ਅੰਡਰ ਸੈਕਸ਼ਨ 87C ਮਾਨਯੋਗ ਇਲੈਕਸ਼ਨ ਟ੍ਰਿਬਿਊਨਲ ਨੇ ਡਿਸਕੁਆਲੀਫਾਈ ਕਰਕੇ ਤੇ ਪ੍ਰਗਟ ਸਿੰਘ ਨੂੰ ਡਿਕਲੇਅਰ ਕਰਤਾ ਜੀ। ਆਹ ਫੈਸਲਾ ਹੋਇਆ ਜੀ। ਹੁਣ ਵੀਵਰਸ ਇਹਦੇ ਤੋਂ ਲਾ ਲੈਣ ਵੀ ਕਿਹਦੇ ਨਾਲ ਕਿੰਨਾ ਧੱਕਾ ਹੋਇਆ ਜਾਂ ਨਹੀਂ ਹੋਇਆ।
ਜੋ ਇਹ ਇਤਰਾਜ਼ ਚੜ੍ਹਾਅ ਦੀਆਂ ਗੱਲਾਂ ਕਰ ਰਿਹਾ, ਮਤਲਬ ਮੇਰਾ ਵਿਰੋਧੀ ਕਹਿ ਰਿਹਾ ਜੀ ਮੇਰੇ ਨਾਲ ਧੱਕਾ ਹੋਇਆ, ਮੈਂ ਨਹੀਂ ਸਮਝਦਾ ਧੱਕਾ ਹੋਇਆ। ਸਿਸਟਮ ਅਨੁਸਾਰ ਮਾਨਯੋਗ ਅਦਾਲਤ ਐਸਡੀਐਮ ਮੈਡਮ ਨੇ, ਬਲਜੀਤ ਕੌਰ ਨੇ ਬਹੁਤ ਸੋਹਣਾ ਸੂਝਵਾਨ ਵਧੀਆ ਫੈਸਲਾ ਕੀਤਾ ਜੀ। ਉਹਨਾਂ ਨੇ ਉਹਨਾਂ ਨੂੰ ਮਤਲਬ ਡਿਸਕੁਆਲੀਫਾਈ ਕਰਕੇ ਜੀ ਮੈਨੂੰ ਉਹਨਾਂ ਨੇ ਡਿਕਲੇਅਰ ਕੀਤਾ ਜੀ। ਬਾਕੀ ਕੰਮ ਧੰਦੇ ਅੱਗੇ ਵੀ ਪਿੰਡਾਂ ਦੇ ਅਸੀਂ ਕਰਦੇ ਆ ਰਹੇ ਹਾਂ ਜੀ ਤੇ ਗਾਂਹ ਤੋਂ ਵੀ ਕਰਾਂਗੇ।